ਇਉਂ ਫਿਰ ਕਰੀਏ ਆਪਾਂ, ਚਿੱਠੀਆਂ ਲਿਖ ਲਓ, ਇੱਕ ਬੰਦਈਆਂ ਵੱਲੋਂ ਤੇ ਦੂਜੀ ਤੱਤ ਖਾਲਸੇ ਵੱਲੋਂ। ਆਖਦੇ ਨੇ ਦੋਵੇਂ ਚਿੱਠੀਆਂ ਲਿਖ ਕੇ ਚੱਲ ਕੇ ਸੱਚੇ ਦਰਬਾਰ ਅੱਗੇ ਰੱਖ ਕੇ ਅਰਦਾਸ ਕਰੀਏ। ਉਹ ਹੈ ਦੋਵੇਂ ਚਿੱਠੀਆਂ ਆਪਾਂ ਉਹ ਤਲਾਅ ਦੇ ਵਿੱਚ ਪਾ ਦਈਏ।
ਫਤਿਹ ਗੁਰੂ ਫਤਿਹ ਦਰਸ਼ਨ ਵਾਰੀ, ਜੋ ਤਰ ਆਵੈ ਸੋ ਲਿਓ ਧਾਰੀ।
ਆਖਦੇ ਨੇ ਵੀ ਚਾਹੇ ਤਾਂ ਇੱਕ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਦਿੱਤੀ ਗਈ। ਇੱਕ ਚਿੱਠੀ ਤੇ ਲਿਖ ਦਿੱਤਾ ਗਿਆ ਦਰਸ਼ਨ ਜੀ ਕਾ ਖਾਲਸਾ, ਦਰਸ਼ਨ ਜੀ ਕੀ ਫਤਿਹ। ਹਰਮੰਦਰ ਸਾਹਿਬ ਵਿੱਚ ਅਰਦਾਸ ਕਰਕੇ ਅੰਮ੍ਰਿਤ ਸਰੋਵਰ ਵਿੱਚ ਜਲ ਪ੍ਰਵਾਹ ਕਰ ਦਿਓ ਦੋਵੇਂ ਚਿੱਠੀਆਂ। ਜਿਹੜੀ ਚਿੱਠੀ ਤਰ ਕੇ ਪਾਣੀ ਦੇ ਉੱਪਰ ਆ ਜਾਵੇ, ਉਸ ਪੰਥ ਨੂੰ ਅਸੀਂ ਸਾਰੇ ਧਾਰਨ ਕਰ ਲਈਏ, ਅਪਣਾ ਲਈਏ।
ਡੂਬ ਜਾਏ ਤਿਸ ਦੂਰ ਕਰਿਓ, ਨਹਿ ਉਸ ਕੈ ਦੋਊ ਪੰਥ ਪਰਚਰਿਓ।
ਆਖਦੇ ਨੇ ਜਿਸ ਪੰਥ ਦੀ ਚਿੱਠੀ ਡੁੱਬ ਜਾਏ, ਉਸ ਨੂੰ ਦੂਰ ਕਰ ਦਿਓ, ਛੱਡ ਦਿਓ ਉਸ ਨੂੰ। ਉਸ ਪੰਥ ਦਾ ਖਹਿੜਾ ਛੱਡ ਦੇਵਾਂਗੇ ਸਦਾ ਵਾਸਤੇ। ਆਖਦੇ ਨੇ ਕੋਈ ਵੀ ਸੰਗਤ ਦੇ ਵਿੱਚੋਂ ਉਸ ਪੰਥ ਦੇ ਮਗਰ ਨਾ ਲੱਗੇ ਜਿਹਦੀ ਚਿੱਠੀ ਡੁੱਬ ਜਾਵੇ, ਤੇ ਜਿਹਦੀ ਚਿੱਠੀ ਤਰ ਆਵੇ, ਸਾਰੇ ਪੰਥ ਨੂੰ ਹੁਕਮ ਹੈ, ਕੌਮ ਨੂੰ ਹੁਕਮ ਹੈ ਕਿ ਉਹਦੇ ਮਗਰ ਲੱਗੀਏ।
ਸੋਰਠਾ ਚਿੱਠੀ ਲਿਖੀ ਬਨਾਏ ਜਿਮ ਜਿਮ ਆਖੀ ਮੁਨਸਬਾਂ।
ਆਖਦੇ ਨੇ ਮੁਨਸਫ ਸਿਆਣਿਆਂ ਨੂੰ ਕਹਿੰਦੇ ਨੇ, ਜਿਵੇਂ ਜਿਵੇਂ ਉਹਨਾਂ ਨੇ ਨੇਕ ਸਲਾਹ ਦਿੱਤੀ, ਉਵੇਂ ਉਵੇਂ ਦੋਹੇ ਧਿਰਾਂ ਨੇ ਚਿੱਠੀਆਂ ਲਿਖੀਆਂ ਹਨ।
ਧਰੀ ਦਰਬਾਰ ਸੋ ਜਾਏ, ਹਾਥ ਜੋੜ ਦੋਊ ਵੱਲ ਖੜੇ।
ਸ਼੍ਰੀ ਹਰਮੰਦਰ ਸਾਹਿਬ ਵਿੱਚ ਜਾ ਕੇ ਚਿੱਠੀਆਂ ਰੱਖੀਆਂ ਹਨ, ਹੱਥ ਜੋੜ ਕੇ ਦੋਵੇਂ ਧਿਰਾਂ ਖੜੋ ਗਈਆਂ ਨੇ, ਬੰਦਈ ਤੇ ਤੱਤ ਖਾਲਸਾ ਦੋਵੇਂ ਧਿਰਾਂ ਨਮਸਕਾਰ ਕਰਦੀਆਂ ਨੇ।
ਚੌਪਈ। ਹੇ ਸਤਿਗੁਰ ਸਭ ਜਾਨੀ ਜਾਣਾ, ਭੂਤ ਭਵਿੱਖਤ ਵਰਤਮਾਨਾ।
ਤਦੋਂ ਅਰਦਾਸ ਹੁੰਦੀ ਹੈ ਕਿ ਹੇ ਸਤਿਗੁਰੂ ਜੀ, ਸੱਚੇ ਪਾਤਸ਼ਾਹ ਅੰਤਰਜਾਮੀ ਸਤਿਗੁਰੂ ਜੀ, ਤੁਸੀਂ ਸਭ ਦਿਲਾਂ ਦੀਆਂ ਜਾਣਦੇ ਹੋ, ਸਭ ਤਰ੍ਹਾਂ ਕਰਕੇ ਕਰਤਾ ਪੁਰਖ ਹੋ, ਹਰ ਗੱਲ ਦੀ ਤੁਹਾਨੂੰ ਖਬਰ ਹੈ। ਬੀਤ ਚੁੱਕਾ ਸਮਾਂ, ਆਉਣ ਵਾਲਾ ਸਮਾਂ ਤੇ ਚੱਲ ਰਿਹਾ ਸਮਾਂ, ਇਹ ਸਭ ਤੁਸੀਂ ਜਾਣਨਹਾਰ ਹੋ।
ਜੋ ਤੂੰ ਪੰਥ ਵਧਾਇਆ ਲੋੜੈ, ਲਾ ਕਰ ਪ੍ਰਿਥਮੀ ਜੋ ਨਿਭੈ ਓੜੈ।
ਹੇ ਸੱਚੇ ਪਾਤਸ਼ਾਹ, ਤੁਹਾਡੇ ਅੱਗੇ ਫੈਸਲਾ ਰੱਖਦੇ ਹਾਂ ਅਸੀਂ, ਜਿਹੜੇ ਪੰਥ ਦਾ ਤੁਸੀਂ ਵਾਧਾ ਚਾਹੁੰਦੇ ਹੋ, ਜਿਸ ਪੰਥ ਨੂੰ ਤੁਸੀਂ ਰੱਖਣਾ ਚਾਹੁੰਦੇ ਹੋ, ਉਸ ਪੰਥ ਦੇ ਉੱਤੇ ਕਿਰਪਾ ਕਰਿਓ। ਆਖਦੇ ਨੇ ਧਰਤੀ ਦੇ ਨਾਲ ਭਾਵ ਇਸ ਨੇ ਸ੍ਰਿਸ਼ਟੀ ਨਾਲ ਨਿਭਣਾ ਹੈ। ਖਾਲਸਾ ਪੰਥ ਜੁਗੋ ਜੁਗ ਅਟਲ ਹੈ, ਜੁਗਾਂ ਜੁਗੰਤਰਾਂ ਤਾਈਂ ਐਵੇਂ ਪੰਥ ਰਹੇਗਾ। ਮਹਾਰਾਜ, ਤੁਹਾਡੇ ਤੋਂ ਕੋਈ ਗੱਲ ਗੁੱਝੀ ਨਹੀਂ, ਆਪ ਸਭ ਜਾਣਦੇ ਹੋ। ਤੁਸੀਂ ਆਪ ਕਰਤੇ ਪੁਰਖ ਹੋ, ਤੁਸੀਂ ਆਪ ਵਿਧਾਤਾ ਪੁਰਖ ਹੋ, ਇਸ ਕਰਕੇ ਤੁਸੀਂ ਆਪ ਭਲਾ ਕਰੋ।
ਹੁਤੋ ਕੰਨਿਆ ਤੈ ਸੂਤ ਕਤਾਇਆ, ਦੋਏ ਚਿੱਠਨ ਕੇ ਉੱਪਰ ਬੰਧਾਇਆ।
ਕਹਿੰਦੇ ਕੁਆਰੀ ਕੰਨਿਆ ਤੋਂ ਕੱਤਿਆ ਹੋਇਆ ਸੂਤ ਜਿਹੜਾ ਉਹ ਲਿਆਂਦਾ ਗਿਆ। ਉਹ ਸੂਤ ਦੋਹਾਂ ਚਿੱਠੀਆਂ ਦੇ ਦੁਆਲੇ ਵਲੇਟਿਆ ਗਿਆ ਅਲੱਗ-ਅਲੱਗ ਕਰਕੇ। ਫਿਰ ਉਹ ਸੂਤ ਨੂੰ ਲਪੇਟ ਕੇ ਚਿੱਠੀਆਂ ਹੱਥ ਵਿੱਚ ਫੜੀਆਂ ਨੇ।
ਸਦ ਬਾਲਕ ਹੱਥ ਦੇਈ ਧਰਾਏ, ਮਧ ਦਰਬਾਰ ਹਰ ਪੌੜੀ ਥਾਏ।
ਆਖਦੇ ਨੇ ਇੱਕ ਬੱਚਾ ਸੱਦ ਕੇ ਉਹਦੇ ਹੱਥ ਵਿੱਚ ਦੋਵੇਂ ਚਿੱਠੀਆਂ ਜਿਹੜੀਆਂ ਉਹ ਫੜਾ ਦਿੱਤੀਆਂ ਗਈਆਂ ਨੇ। ਆਖਿਆ, ਮੱਧ ਦਰਬਾਰ ਹਰ ਪੌੜੀ ਥਾਏ, ਦਰਬਾਰ ਸਾਹਿਬ ਵਿੱਚ ਜੋ ਹਰ ਕੀ ਪੌੜੀ ਵਾਲੀ ਥਾਂ ਹੈ, ਉੱਥੇ ਸਰੋਵਰ ਦੇ ਵਿੱਚ ਇੱਕ ਬੱਚੇ ਦੇ ਕੋਲੋਂ ਇਹ ਦੋਵੇਂ ਚਿੱਠੀਆਂ ਸਰੋਵਰ ਦੇ ਪਾਣੀ ਵਿੱਚ ਸੁਟਵਾ ਦਿੱਤੀਆਂ ਹਨ।
ਇੱਕ ਵਾਰ ਦੋ ਹਠਾਏ ਗਈ, ਦੋ ਤਰਫ ਕੋ ਚਿੰਤਾ ਪਈ।
ਕਹਿੰਦੇ ਜਦੋਂ ਇਹ ਚਿੱਠੀਆਂ ਉਸ ਬਾਲਕ ਦੇ ਵੱਲੋਂ ਪਾਣੀ ਵਿੱਚ ਸੁੱਟੀਆਂ ਗਈਆਂ ਤੇ ਦੋਵੇਂ ਚਿੱਠੀਆਂ ਪਾਣੀ ਦੇ ਵਿੱਚ ਜਾ ਡੁੱਬ ਪਈਆਂ। ਦੋਵੇਂ ਤਰਫਾਂ ਨੂੰ ਚਿੰਤਾ ਬਣ ਗਈ ਕਿ ਹੁਣ ਕੀ ਬਣੇਗਾ। ਦੋਵੇਂ ਚਿੱਠੀਆਂ ਡੁੱਬੀਆਂ ਹਨ ਤੇ ਅਰਦਾਸੀਏ ਸਿੰਘ ਉੱਚੀ ਉੱਚੀ ਅਰਦਾਸ ਕਰਦੇ ਹਨ ਤੇ ਕਹਿੰਦੇ, ਚਿੱਠੀ ਤਿਸੈ ਤਰਾਇਓ ਕਰਨੋ ਜਿਸੈ ਪ੍ਰਗਾਸਾ। ਆਖਦੇ ਨੇ ਵੀ ਜੇ ਤੁਸੀਂ ਪਾਤਸ਼ਾਹ ਚਾਹੁੰਦੇ ਹੋ ਵੀ ਦੋਵੇਂ ਤਰ ਜਾਣ, ਦੋਵੇਂ ਚਿੱਠੀਆਂ ਉੱਪਰ ਆ ਜਾਵਣ, ਤਾਂ ਦੋਵੇਂ ਪੰਥ ਹੀ ਅਮਰ ਹੋਣਗੇ। ਇਸ ਕਰਕੇ ਮਹਾਰਾਜ ਨਿਰਣਾ ਦਿਓ।
ਤਉ ਡੁਬਕੀ ਲੈ ਇੱਕ ਤਰਿਓ, ਚਿੱਠੀ ਗੈਲੋਂ ਏਕ।
ਤਾਂ ਆਖਦੇ ਆਏ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰਬਾਨ ਸਤਿਗੁਰੂ ਜੀ, ਚਿੱਠੀ ਉਸੇ ਦੀ ਤਾਰਿਓ ਜਿਹਦਾ ਜਗਤ ਵਿੱਚ ਪ੍ਰਕਾਸ਼ ਹੋਣਾ ਹੈ, ਜਿਹਦਾ ਵਾਧਾ ਹੋਣਾ ਹੈ। ਤਾਂ ਆਖਦੇ ਨੇ ਇੰਨੇ ਵਿੱਚ ਇੱਕ ਚਿੱਠੀ ਡੁਬਕੀ ਲਾ ਕੇ ਤਰ ਆਈ ਪਾਣੀ ਤੇ। ਤਾਂ ਸਿੱਖਾਂ ਵਿੱਚ ਕੁਛ ਜਾਨ ਪਈ, ਖਾਲਸੇ ਨੇ ਹੁਣ ਗੁਰੂ ਦਾ ਆਸਰਾ ਤੱਕਿਆ ਹੈ।
ਤਉ ਸਿੱਖਨ ਕੁਛ ਜਿੰਦ ਪਰੀ, ਰੱਖੀ ਗੁਰੂ ਅਬ ਟੇਕ।
ਦੋਹਾਂ ਤਰਫਾਂ ਦੇ ਲੋਕ ਚਿੱਠੀ ਨੂੰ ਫੜਨ ਵਾਸਤੇ ਦੌੜੇ ਹਨ।
ਚੌਪਈ। ਦੋਊ ਓਰ ਤੇ ਪਕੜਨ ਦੌੜੈ, ਫੜ ਫੜ ਸ਼ਸਤਰ ਆਗੈ ਧੌੜੈ।
ਆਖਦੇ ਨੇ ਦੋਵੇਂ ਪਾਸੇ ਕੁਛ ਜਾਨ ਪਈ ਹੈ। ਖਾਲਸੇ ਨੇ ਹੁਣ ਗੁਰੂ ਦਾ ਆਸਰਾ ਤੱਕਿਆ ਹੈ। ਦੋਹਾਂ ਤਰਫਾਂ ਤੋਂ ਜਿਹੜੇ ਚਿੱਠੀ ਫੜਨ ਵਾਸਤੇ ਸਾਰੇ ਆਪੋ ਆਪਣੇ ਸ਼ਸਤਰ ਫੜ ਕੇ ਇੱਕ ਦੂਜੇ ਤੋਂ ਅੱਗੇ ਭੱਜੇ ਹਨ ਚਿੱਠੀ ਵੱਲ ਨੂੰ।
ਤੈ ਹੁਤੇ ਦਰੋਗੇ ਤੁਰਕਨ ਕੇਊ, ਕਹੀ ਮੁਨਸਬੇ ਦੇਖੈ ਤੇਊ।
ਉੱਥੇ ਤੁਰਕਾਂ ਦੇ ਥਾਣੇਦਾਰ ਮੌਜੂਦ ਸਨ ਹਰਿਮੰਦਰ ਸਾਹਿਬ ਵਿੱਚ, ਜਿਨ੍ਹਾਂ ਦੇ ਫੈਸਲੇ ਕਰਾਉਣਾ ਸੀ, ਜਿਨ੍ਹਾਂ ਨੇ ਫੈਸਲਾ ਲੈਣਾ ਸੀ। ਆਖਦੇ ਨੇ ਕਿਸ ਦੀ ਚਿੱਠੀ ਤਰਦੀ ਹੈ, ਕਿਉਂਕਿ ਸਰਕਾਰ ਵਿੱਚ ਦਖਲ ਦੇ ਰਹੀ ਸੀ।
ਤੁਰਤ ਦਰੋਗਨ ਪਕੜ ਮੰਗਾਇਓ, ਪੜ ਕਰ ਖਾਲਸੇ ਹੱਥ ਫੜਾਇਓ।
ਆਖਦੇ ਨੇ ਮੁਨਸਬ ਜੋ ਸਿਆਣੇ ਆਗੂ ਹਨ, ਅੱਗੇ ਬਣੇ ਹੋਏ, ਉਹਨਾਂ ਸਾਰਿਆਂ ਨੇ ਕਿਹਾ, ਉਹ ਦਰੋਗੇ ਚਿੱਠੀ ਨੂੰ ਦੇਖਣਗੇ ਕਿ ਕਿਸ ਦੀ ਚਿੱਠੀ ਤਰੀ ਹੈ। ਆਖਦੇ ਨੇ ਤਦੋਂ ਤੁਰੰਤ ਹੀ ਦਰੋਗਿਆਂ ਨੇ ਚਿੱਠੀ ਫੜ ਕੇ ਆਪਣੇ ਕੋਲ ਮੰਗਵਾ ਲਈ ਹੈ।
ਤੇ ਗੁਰੂ ਕੀ ਹੈ ਤਰ ਆਈ, ਦੋਊ ਓਰੋ ਨਾ ਆਖ ਸੁਨਾਈ।
ਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਲੀ ਚਿੱਠੀ ਜਿਹੜੀ ਉਹ ਤਰ ਆਈ ਹੈ। ਦਰਸ਼ਨ ਫਤਿਹ ਵਾਲੀ ਚਿੱਠੀ ਜਿਹੜੀ ਉਹ ਡੁੱਬ ਗਈ ਹੈ। ਦੋਵੇਂ ਤਰਫਾਂ ਨੂੰ ਉਹਨਾਂ ਨੇ ਉੱਚੀ ਆਵਾਜ਼ ਵਿੱਚ ਆਖ ਕੇ ਸੁਣਾਇਆ ਹੈ ਕਿ ਇਹ ਚਿੱਠੀ ਜੋ ਤਰੀ ਹੈ, ਇਸ ਉੱਤੇ ਲਿਖਿਆ ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਵ ਕਿ ਖਾਲਸੇ ਦੀ ਫਤਿਹ ਹੋਈ ਹੈ।